ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੌਸਮ ਗੜਬੜ ਅੱਜ ਫੇਰ, ਹਵਾ ਪੂਰੀ ਤੇਜ਼ ਚੱਲਦੀ ਆ। ਰਾਤ ਤਾਂ ਕੰਮ ਰੋਕਤਾ ਤਾਂ ਸਾਰੇ ਮੀਂਹ ਨੇ ਅੱਜ। ਬਾਕੀ ਅੱਜ ਮਿਸਤਰੀ ਕਰਕੇ ਛੁੱਟੀ। ਹੂੰ ਮਿਸਤਰੀ ਕਰਕੇ ਛੁੱਟੀ। ਮੈਂ ਕਿਹਾ ਅੱਜ ਭੱਜ ਗਏ ਮਿਸਤਰੀ ਸਾਡੇ, ਅੱਜ ਫਿਰ ਦੂਏ ਮਿਸਤਰੀ ਆ ਗਏ।
ਹੋਰ ਕੀ।
ਚੱਲ ਅੱਜ ਪੇਂਟਰ ਸਾਹਿਬ ਆ ਗਏ, ਪੇਂਟ ਲੱਗੇ ਕਰਨ ਹੁਣ। ਮੈਂ ਇਹਨਾਂ ਨੂੰ ਗਾਡਰਾਂ ਨੂੰ ਪੇਂਟ ਕਰ ਦਈਏ, ਫੇਰ ਚੜਾਵਾਂਗੇ ਉੱਪਰ ਕੰਧ ਪਰ। ਲੱਗੇ ਵੀ ਰੇਗ ਮਾਰ ਮਾਰਨ। ਹੋਰ ਬਾਪੂ ਉਧਰ ਸੈਰ ਕਰਦਾ ਫਿਰਦਾ, ਇੱਧਰ ਕਿੱਥੇ ਘੁੰਮਿਆ ਏ?
ਮੈਂ ਉਧਰ ਮਿਸਤਰੀ ਹੋ ਚੱਲਿਆ ਤਾ, ਉਧਰ ਮਿਸਤਰੀ ਲੱਗਿਆ ਹੋਇਆ।
ਹੈ ਆਪਣੇ ਵਾਲਾ ਨਹੀਂ ਪਤਾ ਨਹੀਂ, ਦੇਖਿਆ ਉਹ ਮਾਰਿਆ ਉਹ ਗੇੜਾ। ਉਹ ਜੀ ਲੱਗੇ ਪੇਂਟ ਕਰ, ਵਧੀਆ ਹੋ ਰਿਹਾ। ਉਧਰਲਾ ਫੋਰਮੈਨ ਤਾਂ ਸਾਡਾ ਹੱਥਾਂ ਗੈਲੀ ਲੱਗ ਗਿਆ ਪੇਂਟ ਕਰਨ, ਕਹਿੰਦਾ ਹੱਥਾਂ ਗੈਲੇ ਕਰ ਦੇਣਾ ਫਟਾ ਦੀ ਫਟ।
ਸਰੀਆ ਸਰੀਆ ਮਾਰ ਦਿੰਦਾ
ਹਾਂ ਹਾਂ ਨਾ ਠੀਕ ਆ।
Pamma Bai ਹੈ पेंट तो वैसे ही लगना है, मोटा पेंट है।
ਹੂੰ ਵਧੀਆ ਰੰਗ ਚਮਕਾਉਂਦੀ ਹੈ ਨਾ।
हाँ चमक ठीक है, देखो वो भी देख लो, ये भी देख लो।
ਹੂੰ ਹੂੰ ਹੂੰ
वो ब्रश से करना है वो, और ये वाला ये वाला ब्रश से करना है, ब्रश से करो।
ਇਹ ਸਰੀਏ ਕੋ ਕਰੇਗਾ ਸਿਰਫ, ਉਹ ਬੰਦੇ ਨੂੰ ਸਾਡੇ ਨੂੰ ਉੱਚਾ ਸੁਣਦਾ,
हाँ
ਉਹਨੂੰ ਬਹੁਤ ਉੱਚਾ ਸੁਣਦਾ ਵਿਚਾਰੇ ਨੂੰ।
ऐसे तो मैं कान में कहता है।
ਹਾਂ ਤਾਂ ਹੀ ਉਹਦੇ ਕੰਨ 'ਚ ਕਹਿੰਦਾ ਜਾ ਕੇ ਵੀ ਐਂ ਕਰਨਾ।
हाँ
ਚੱਲ ਕੋਈ ਨਹੀਂ, ਸਾਡੇ ਕੋਲ ਵੀ ਹੈਗਾ ਇੱਕ ਬੰਦਾ, ਉਹਨੂੰ ਵੀ ਉੱਚਾ ਸੁਣਦਾ।
काफी दिन हो गया इन्हों के लिए, मैं फोन करेगा लेके आया।
ਹੂੰ
मैं चल किसी बंदे की दिहाड़ी लगनी चाहिए।
ਫੋਨ ਸੁਣ ਜਾਂਦਾ ਸਾਡਾ ਬੰਦਾ ਵੀ, ਉਹ ਉਹਨੂੰ ਫੋਨ ਜਦੇ ਸੁਣ ਜਾਣਾ ਨਾ, ਕੰਨ ਨੂੰ ਲਾ ਲੈਂਦਾ ਨਾ ਫੋਨ।
हाँ अच्छा फोन तो समझाता है ना।
ਹਾਂ ਫੋਨ ਉਹਨੂੰ ਵੀ ਸੁਣ ਜਾਂਦਾ, ਪਰ ਉਹਨੂੰ ਉਹ ਨਹੀਂ ਸੁਣਦਾ ਹੈਗਾ, ਜਿਹੜੀਆਂ ਮਰਜ਼ੀ ਆਪਣਾ ਮਰੀ ਜਾਣਾ।
हाँ अच्छा
ਹੂੰ ਕਹਿੰਦਾ ਮੈਨੂੰ ਅਠਾਰਾਂ ਸਾਲ ਹੋ ਗਏ ਰੰਗ ਕਰਦੇ ਨੂੰ।
अच्छा
ਮੈਂ ਠੀਕ ਆ। ਹੋਰ ਕਿੰਨਾ ਕੁ ਲੈ ਕੇ ਆਵਾਂ ਰੰਗ? ਦੋ ਲੀਟਰ ਹੋਰ ਲਿਆਵਾਂ?
हाँ दो लीटर हो गया।
ਹੂੰ
रंबल लगता ना यही बहुत था।
ਅੱਛਾ ਕੋਈ ਨਹੀਂ, ਗੱਲ ਇੱਕੋ ਆ।
हाँ गल लिखी है पर उस वो तो इसलिए लगाना है, थोड़ी काई है ना, जब दब जाती है तो पेंट करके चमक आ जाती है।
ਹੂੰ
थोड़ा ऊपर लगा।
ਹੂੰ ਹੂੰ ਹਾਂ ਹੁਣ ਵੀ ਉੱਠਿਆ ਵਾ ਪੂਰਾ ਰੰਗ ਹੈ ਨਾ।
हाँ
ਇਹ ਪੁਰਾਣੇ ਸ਼ੈੱਡ ਦਾ ਰੰਗ ਪਿਆ ਪੰਜ ਸਾਲ ਪੁਰਾਣਾ, ਉਹਨੂੰ ਕਰਨੇ ਨੂੰ ਲਿਆਇਆ ਤਾਂ ਗਾਡਰਾਂ ਨੂੰ, ਜਦ ਹੋਇਆ ਹੀ ਨਹੀਂ ਬਸ।
रंग बढ़िया है। अच्छा यही रंग अभी करे यही कलर आगे सेट पाया था, पहले क्या पड़ा था।
ਹੂੰ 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 ਨਾ ਨਾ ਠੀਕ ਆ।
ਕੰਮ ਵੀ ਕਰਨਾ ਐਨ ਵਧੀਆ। ਚਲੋ ਅੱਜ ਬੰਦੇ ਵੀ ਛੁੱਟੀ ਕਰਕੇ ਸਾਰੇ ਹੀ, ਇਹੀ ਬਹਾਨੇ ਸੇ ਰੰਗ ਹੋ ਗਿਆ। ਚੱਲ ਚਲੋ। ਹੂੰ ਉਹੀ ਇੱਟ ਪਰ ਟੇਢਾ ਕਰਦੇ ਕਹਿੰਦਾ। ਹਾਂ ਬਸ। ਹੂੰ ਹਵਾ ਨੇ ਹਨੇਰੀ ਠਾਲੀ ਪਈ। ਚੱਲ ਕਰਦੇ। ਲਓ ਜੀ, ਦੋ ਗਾਡਰਾਂ ਨੂੰ ਰੰਗ ਹੋਇਆ ਹਲੇ, ਦੋ ਲੀਟਰ ਰੰਗ ਲੱਗ ਗਿਆ, ਦੋ ਲੀਟਰ ਰੰਗ ਗੱਲ ਤਿੰਨ ਗਾਡਰ। ਹੂੰ ਲੈ ਲੈ, ਉਹ ਨਹੀਂ ਲਾਈ ਵੀ ਝੋਲ ਮਾਰਦਾ। ਚੱਕ ਕੇ ਰੱਖੋ ਨਾ, ਚੱਕ ਕੇ ਬਸ। ਇਹਨੂੰ ਘੋੜੀ ਨਹੀਂ ਲਾਈ ਵੀ ਇੰਨੇ ਚ ਝੋਲ ਮਾਰਦਾ ਇਹ। ਹਾਂ ਬਸ ਥੱਲੇ ਆ ਦੇ ਵਿੱਚ ਪਤਾ ਲੱਗ ਜਾਣਾ ਤੈਨੂੰ ਜਿਹੜਾ ਥੱਲੇ ਰਹਿ ਗਿਆ ਕੋਈ, ਤਾਂ ਹੀ ਤੈਨੂੰ ਕਿਹਾ ਤਾ। ਆਹ ਆ ਦੇਖ, ਹਾਂ ਇਹ ਬਾਜੂ ਹੁਣ ਦੁਬਾਰਾ। ਚੱਲ ਕਰਦੇ। ਹੋ ਜੀ, ਦੋ ਦੋ ਚਾਰ ਪੰਜਵਾਂ ਗਾਡਰ ਚੱਲਦਾ। ਹਾਂ ਆਪੂ ਟਾਟਾ ਦਾ ਲੋਹਾ ਇਹ।
ਇਹ
ਹਾਂ,
ਟਾਟਾ ਸਭ ਤੋਂ ਮਸ਼ਹੂਰ ਆ।
ਟਾਟਾ ਆਇਰਨ ਐਂਡ ਸਟੀਲ। ਹੂੰ
ਟਾਟਾ ਤਾਂ ਸਭ ਤੋਂ ਮਸ਼ਹੂਰ।
ਆ ਨੀਲ ਕਮਲ ਦੇ ਆ,
ਨੀਲ ਕਮਲ ਵੀ ਹੈਗੀ ਨੀਲ।
ਟਾਟਾ ਦੇ ਆ।
ਗੋਬਿੰਦਗੜ੍ਹ ਤੇ ਲਿਆਏ ਤੇ ਉੱਨੀ ਸੌ ਬਿਆਸੀ ਉੱਨੀ ਸੌ ਬਿਆਸੀ ਚ ਗੋਬਿੰਦਗੜ੍ਹ ਤੇ ਲਿਆਏ ਤੇ ਇਹ ਇਹ ਵੀ ਇਹਨੇ ਪਿਰਥੀ ਰਾਹੀਂ ਵੀ, ਜੋਸੇ ਰਾਹੀਂ ਵੀ, ਅਸੀਂ ਮਿੱਤੂ ਰਾਹੀਂ, ਇਹ ਸ਼ਾਂਗੀ ਰਾਹੀਂ ਅਸੀਂ ਸਾਰੇ ਇਕੱਠੇ ਲੈ ਕੇ ਆਏ ਤੇ ਟਰੈਕਟਰ ਪਰ ਗੋਬਿੰਦਗੜ੍ਹ ਤੇ ਜਦ ਗਾਡਰ ਲਿਆਏ ਤੇ।
ਹੈਂ ਅੱਛਾ। ਹੂੰ ਗੋਬਿੰਦਗੜ੍ਹ ਤੇ ਹੈ।
ਇਹਦੇ ਮਾ ਹੈਗਾ ਇੱਕ ਕਿਲੋ ਵਿੱਚ ਚਾਰ, ਇੱਕ ਫੁੱਟ, ਇੱਕ ਫੁੱਟ ਮਾ ਚਾਰ ਕਿਲੋ।
ਚਾਰ ਆ ਇੰਨਾ ਕੇ ਆ, ਚਾਰ ਤਿੰਨ ਸਾਢੇ ਤਿੰਨ, ਕੋਈ ਬੜੇ ਛੋਟੇ ਵੀ ਆ।
ਹਾਂ ਹਾਂ, ਜਿਹੜੇ ਚੌਦਾਂ ਫੁੱਟ ਦਾ ਗਾਡਰ ਆ, ਚੌਦਾਂ ਚੌਕ ਛਪੰਜਾ।
ਰੰਗ ਹੀ ਬਹੁਤ ਲੱਗਦਾ।
ਰੰਗ ਲੱਗਦਾ ਬਹੁਤ ਇੱਕ ਪੁਰਾਣੇ ਕਰਕੇ।
ਸੱਤ ਅੱਠ ਲੀਟਰ ਰੰਗ ਲੱਗ ਜਾਣਾ।
ਤੇ ਪਰ ਇੱਕ ਗੱਲ ਹੈ, ਫਿਰ ਜ਼ਿੰਦਗੀ ਵੀ ਬਣ ਜਾਣੀ।
ਦੇਖ ਲੈ। ਨਹੀਂ, ਜ਼ਿੰਦਗੀ ਤਾਂ ਬਣ ਜਾਂਦੀ ਆ, ਹੁਣ ਗੱਲ ਕਰਦਾ ਵੀ ਸੱਤ ਅੱਠ ਲੀਟਰ ਰੰਗ ਲੱਗਣਾ, ਦੇਖ ਲੈ।
ਹੂੰ, ਚਲੋ ਕੋਈ ਨਹੀਂ, ਹੁਣ ਤਾਂ ਕੀ ਹੋ ਗਿਆ ਜਿਹੜਾ।
ਨਾ ਲੱਗੇ ਵੀ ਲਾਉਣ, ਜਿਹੜਾ ਰਹਿ ਗਿਆ ਇੱਕ ਅੱਧਾ ਗਾਡਰ ਫਿਰ ਕੱਲ ਨੂੰ ਹਿੰਮਤ ਮਾਰਨੀ ਪੈਣੀ।
ਹੂੰ, ਕੰਮ ਇਹਨਾਂ ਨੂੰ ਕਹਿੰਦੀ ਹੋਰ ਦੇ ਦੀ ਦਸ ਰੁਪਏ ਸ਼ਾਮ ਨੂੰ।
ਚੱਲ ਦੇਖਦੇ ਆ, ਕੋਈ ਨਹੀਂ।
ਹੂੰ, ਇਹਨਾਂ ਕਿਹੜੇ ਕਰਦੇ ਉਹ ਕਹਿੰਦਾ ਵੀ ਕੋਈ ਕਰਨੇ ਸਾਰੇ ਕਰਦੇ ਆ।
ਹੂੰ ਹੂੰ ਚੱਲ ਠੀਕ ਆ, ਕੋਈ ਨਹੀਂ, ਹਲੇ ਦੇਖਦੇ, ਹਲੇ ਤਿੰਨ ਵਜੇ ਆ, ਵਿਆਹ ਵੀ ਜਾਣਾ ਅੱਜ।
ਹੂੰ, ਫਿਰ ਇਹਨਾਂ ਕਰਕੇ ਚਲੇ ਜੀ ਮਾੜਾ ਜਿਹਾ।
ਜਾਂ ਮੈਂ ਕਰਕੇ ਉਹਦੇ ਜਾਗੋ ਇਹਨੇ ਲੰਘ ਜੂੰਗੀ,
ਨਹੀਂ ਜਾਗੋ ਨਹੀਂ, ਉਹ ਗੱਲ ਕਹ ਕਹਿ ਕੇ
ਗੱਲ ਕਰਕੇ ਜਾਊਂਗਾ
ਜੇ ਨਹੀਂ ਫਿਰ ਜੇ ਰਹਿ ਗਿਆ ਤੂੰ ਆਪ ਕਰ ਲਿਓ, ਹਿੰਮਤ ਕਰ ਲਿਓ ਕੱਲ ਪਰਸੋਂ ਨੂੰ, ਪਰਸੋਂ ਨੂੰ
ਕੱਲ ਨੂੰ ਕਿਤੇ। ਹੁਣ ਵਿਆਹ ਨਹੀਂ ਪਰਸੋਂ ਨੂੰ, ਮੈਂ ਹੱਥਾਂ ਤੇ ਨਹੀਂ ਉਤਰਦਾ, ਤੇਲ ਦਾ ਮੁਸਕ ਮਰੀ ਜਾਂਦਾ, ਇੱਕ ਪੰਗਾ ਥੋੜੋ।
ਇਹ ਤਾਂ ਫਿਰ ਇਹ ਤਾਂ ਹੈਗਾ।
ਵਿਆਹ ਤੇ ਵਾਅਦੇ ਹੋਊ ਫਿਰ ਤਾਂ।
ਹੂੰ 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 ਵਿਆਹ ਤੇ ਬਾਅਦ
ਚੱਲ ਦੇਖਦੇ ਕਿੰਨਾ ਕੁ ਨਿਬੇੜਦੇ ਆ।
ਵੀ ਐਂ ਤਾਂ ਚੱਲ ਹੋ ਤਾਂ ਗਿਆ ਕੁਛ ਨਾ ਕੁਛ,
ਨਾ ਇਹ ਤਾਂ ਦੋ ਦੋ ਚਾਰ ਗਾਡਰ ਹੋ ਗਏ।
ਜ਼ਿਆਦਾ ਜ਼ਿਆਦਾ ਦੋ ਕੁ ਗੱਡ ਰਹੂੰਗੇ ਘਰ ਖਿੱਚ ਦੇਣੇ, ਹੋਰ ਕਹਿ ਦੂੰਗੇ, ਹੋਰ ਦੇ ਦੂੰ ਇਹਨਾਂ ਨੂੰ, ਹੋਰ ਦੇ ਦੂੰ, ਹੋਰ ਦੇ ਦੂੰਗੇ ਪੈਸੇ ਵੀ।
ਹਾਂ, ਦੋ ਰਹੂਗੇ, ਦੋ ਹੋਰ ਖਿੱਚ ਦੇਣੇ ਇਹਨਾਂ ਨੇ। ਆ ਵੀ ਨਿਬੜ ਗਿਆ ਬਸ, ਦੋ ਰਹਿ ਜਾਊਗੇ। ਕੋਈ ਨਹੀਂ, ਕਰਦਾ ਇਹਨਾਂ ਨਾਲ ਗੱਲ ਵੀ ਭਾਈ ਸ਼ਾਮ ਨੂੰ ਸੱਤ ਵਜੇ ਤੱਕ ਨਿਬੇੜ ਜਿਓ।
ਹਾਂ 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 ਬਾਈ ਵੀ ਉਹਨੇ ਪੈਸੇ ਹੁਣ ਜ਼ਿਆਦਾ ਲੈ ਲਓ ਉੱਥੇ।
ਚੱਲ
ਇਹ ਇਹਨਾਂ ਸਮਝ ਕੀਤੀ ਗੱਲ ਕਰ ਦੇਣਗੇ।
ਲਓ ਜੀ, ਹੋ ਗਏ ਤਿਆਰ ਮੁੰਡਾ ਵੀ ਵਿਆਹ ਹੈ ਜੀ ਅੱਜ, ਵਿਆਹ ਨੂੰ ਚੱਲੇ ਆ ਹੁਣ। ਚਲੋ ਦੇਖਦੇ ਆ ਜਾ ਕੇ, ਹਨੇਰੀ ਚੜੀ ਵੀ ਉੱਪਰ ਤੇ ਹਵਾ। ਵਿਆਹ ਦੇਖ ਲੈ ਕਿਹੜੇ ਟਾਈਮ ਆਇਆ ਮਾਮੇ ਦਾ ਕਿ ਉਹ ਰੰਗ ਵਾਲੀ ਲੱਗੇ ਤੇ ਇਹਨਾਂ ਦਾ ਹਿਸਾਬ ਕਿਤਾਬ ਕਰਦੀ, ਇਹਨਾਂ ਨੂੰ ਨਿਬੇੜ ਦੇਣਾ, ਪੈਸੇ ਇਹਨਾਂ ਨੂੰ ਦੇ ਜੀਏ।
ਹਾਂਜੀ ਠੀਕ ਹੈ ਜੀ। ਬਾਈ ਅੱਜ ਦਾ ਹੀ ਤਾਂ ਇਹਨਾਂ ਦਾ ਤਾਂ ਇੱਕੇ ਰਹਿ ਗਿਆ, ਆਖਰੀ ਨੂੰ ਲੱਗੇ ਵੇ।
ਹਾਂ, ਗਾਡਰਿਆਂ ਦਾ ਨਿਬੜ ਜੂ,
ਹਾਂਜੀ
ਬਾਕੀ ਤੇਰਾ ਉਹ ਹੋ ਜੂ, ਗੇਟ ਬੂਟ ਦਾ ਬਚ ਗਿਆ।
ਠੀਕ।
ਗਾਡਰ ਆਏ ਫੇ ਕੱਲ ਪਰਸੋਂ ਨੂੰ ਚੜਾਉਣੇ ਇਹਨਾਂ ਉੱਪਰ।
ਹਾਂਜੀ
ਸ਼ਾਮ ਮੈਂ ਕਿਹਾ ਇਹਨਾਂ ਨੂੰ ਨਿਬੇੜ ਦਈਏ।
ਠੀਕ ਹੈ।
ਚਲੋ ਦੇਖਦੇ ਆ ਬਾਕੀ ਵਿਆਹ ਦਾ। ਹੁਣ ਮੌਸਮ ਤਾਂ ਟੈਂਟ ਉੱਟਦਾ ਕਹਿੰਦੇ ਰਾਤ ਪੜਤਾ ਤਾਂ ਹੁਣ ਟੈਂਟ ਟੁੱਟ ਤਾਂ ਰਾਤ ਪੱਟਤਾ ਤਾਂ ਹੁਣ ਇਹਨੇ ਕਾ ਖਰੂ ਪਾਇਆ ਦੇਖ ਲੈ ਤੇਰੀ ਨੇ, ਜਾਂ ਤਾਂ ਇਹ ਦੁੱਧ ਨਹੀਂ ਚੁੰਘਾਈ ਜਾਂਦਾ ਉਂਗਲੀ ਲੈ,
ਤੂੜੀ ਵੀ ਉੜਦੀ ਹੈ ਇੱਧਰ। ਹੂੰ ਇਹ ਇਹਦਾ ਟਾਈਮ ਹੋਇਆ ਹੋਇਆ ਹੁਣ, ਇੱਕ ਦਿਨ ਛੱਡ ਕੇ ਪਿਲਾਉਂਦਾ ਹੁਣ ਤਾਂ ਜੀ।
ਜਿੰਨਾ ਮਰਜ਼ੀ ਕਹੀ ਜਾਂਦੇ, ਇੱਕ ਹੀ ਰੜ ਪਈ ਜਾਣਾ। ਆਪੋ ਦੇਖ ਲਈ ਫਿਰ ਇਹਨਾਂ ਨੂੰ ਕਿਆ ਪ੍ਰੋਗਰਾਮ ਆ।
ਠੀਕ ਆ, ਹੋ ਗਿਆ ਬਸ।
ਬਾਬੇ ਕਿੰਨੇ ਰਹਿ ਗਏ? ਬਾ ਆਖਰੀ ਆ ਬਸ। ਠੀਕ ਹੈ,
ਪਲਟੀ ਮਾਰਤੀ ਨੇ,
ਫਿਰ ਫਿਰ ਤੇ ਉਹਨਾਂ ਨੇ ਆਪਣੇ
ਆਹੋ ਛੱਡ ਤੇ।
ਬਸ ਠੀਕ ਹੈ।
ਚੱਲ ਵੀ ਇਹਦੇ ਪਰ ਲੱਗੇ ਹੋਏ।
ਹਾਂਜੀ ਠੀਕ ਹੈ ਜੀ।
ਹੂੰ ਹੂੰ ਲੋ ਜੀ, ਵਿਆਹ ਵਾਲਾ ਘਰ ਆ ਗਿਆ। ਹਜੇ ਡੀਜੇ ਜਾ ਰਿਹਾ, ਜਨਰੇਟਰ।
ਪਰ ਕਰੇਗੀ ਹਵਾ ਨੇ ਦਮ ਤੋੜਿਆ ਪਿਆ, ਖੇਤਾਂ 'ਚ ਘਰ ਆ, ਕੱਚੀ ਪਈ ਆ ਉੱਪਰ ਤੇ ਐ ਨਹੀਂ
ਹਾਂਜੀ।
ਮੈਂ ਕਰਦ ਗੱਲ ਬੁਰਾ ਹਾਲ ਹੋਇਆ ਪਿਆ।
ਉਹ ਰਾਤ ਕਹਿੰਦੇ ਟੈਂਟ ਵੀ ਪੱਟ ਹੋ ਗਏ ਤੇ ਪੈਪਾਂ ਪੂਪਾਂ ਮੁੱਚ ਗਈਆਂ ਮੀਂਹ ਕਰਕੇ। ਰਾਤ ਖਾਸੀ ਹਨੇਰੀ ਚੱਲੀ ਆ ਜੀ, ਖਾਸੀ ਹਨੇਰੀ ਚੱਲੀ ਉਹਦੇ ਕਰਕੇ।
ਚੱਲ ਦੇਖਦੇ ਆ ਕਿਆ ਕੁਛ ਡੀਜੇ ਬਾਰੇ ਲਾਉਣਾ, ਇਹਦਾ ਟੈਂਟ ਲੱਗੇ ਵੀ ਲਾਉਣ।
ਨਹੀਂ, ਬਾਹਰ ਦੂਆ ਪ੍ਰੋਗਰਾਮ।
ਜੇ ਪੈਗ ਸ਼ੈਗ ਬਾਹਰ ਰੱਖਣਾ, ਅੰਦਰ ਨਹੀਂ ਵੜਨ ਦੇਣਾ ਹੈ।
ਹਾਂਜੀ, ਇੱਧਰ ਬਾਕੀ ਅੰਦਰ।
ਚੱਲ ਆ ਗਏ ਬੇਬੇ ਵਾਲੇ ਘਰ। ਹਵਾ ਅਜੇ ਵੀ ਚੱਲਦੀ ਆ।
ਹਾਂਜੀ, ਹਵਾ ਤਾਂ ਖਾਸੀ ਚੱਲਦੀ ਹੈ ਬਾਈ।
ਹੂੰ ਹੂੰ ਕੱਲੀ ਸਜਾਈ ਵੀ ਇਹਦੇ ਲੈ ਕੇ ਆਉਣੇ ਨਾਨਕੇ। ਨਹੀਂ, ਹਵਾ ਨੇ ਕੰਮ ਖਰਾਬ ਹੀ ਕਰਨਾ ਮੇਰੇ ਹਿਸਾਬ ਨਾਲ।
ਲੱਗਦਾ ਤਾਂ ਹੈ ਬਈ ਮੌਸਮ ਜਿਹਾ ਗੜਬੜ ਹੋਊਗਾ।
ਇਹ ਦਿਨਾਂ ਦੇ ਵਿਆਹਾਂ ਦਾ ਹੀ ਪੰਗਾ ਰਹਿੰਦਾ, ਹਜੇ ਵੀ ਖੋਰੂ ਖੋਰੂ ਜਿਹਾ ਹੋਇਆ ਵਾ ਸਾਰੇ ਪਾਸੇ।
ਹੂੰ।
ਚੱਲ ਦੇਖਦੇ, ਵਧੀਆ ਸ਼ਾਂਤੀਆਂ ਨੇ ਬੜੇ ਚੰਗਾ। ਟੈਂਟ ਸਾਰੇ ਉਡੂ ਉਡੂ ਕਰਦੇ ਆ, ਲਾ ਕੇ ਕਰੂੰਗੇ ਕਿ ਹੂੰ
ਬੱਦਲ ਬਾਈ ਹੋ ਗਿਆ, ਪਰਲੇ ਪਾਸੇ ਤੇ ਬੱਦਲ ਜਿਹਾ ਉੱਠਦਾ।
ਹਵਾ ਜੀ ਬਹੁਤ ਚੱਲਦੀ।
ਤੁਸੀਂ ਨੱਚਣ ਤੇ ਜ਼ੋਰ ਲਾਓ ਬਸ। ਅੱਛਾ, ਠੀਕ ਹੈ।
ਬੋਲੋ ਨਾਨਕੀਓ ਕਿੱਥੋਂ ਲੈ ਗਏ ਚੋਰ, ਬੋਲੋ ਨਾਨਕੀਓ ਕਿੱਥੋਂ ਲੈ ਗਏ ਚੋਰ, ਬੋਲੋ।
ਨਾ ਵੀਰੇ, ਖੜਿਆ ਸਾਨੂੰ ਇਹਨਾਂ ਨੇ ਬੋਲੀਆਂ ਪਾਉਣ ਵਾਸਤੇ ਬੁਲਾਇਆ ਇਹਨਾਂ ਨੇ ਸਾਨੂੰ, ਇਹਨਾਂ ਨੇ ਤਾਂ ਹੀ ਪੈਸਾ ਦੇਣਾ ਸਾਨੂੰ। ਇਹਨਾਂ ਨਾਨਕਿਆਂ ਨੂੰ ਕੱਢੋ ਘਰੋਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਹੋ ਜੇ ਮੰਮੀ ਤੈਨੂੰ ਨੱਚਣਾ ਨਹੀਂ ਆਉਂਦਾ, ਉੱਥੇ ਤਾਂ ਆਈ ਨਾ ਜੰਡਣਾ ਦੀ ਲੱਗ ਸਾਨੂੰ।
ਵਿਆਹ ਦੇਖਣ ਨੂੰ ਆ ਗਈ ਚਾਚੀ, ਵਿਆਹ ਦੇਖਣ ਨੂੰ ਆ ਗਈ ਚਾਚੀ, ਕੰਮ ਨ ਕੋਈ ਕੀਤਾ, ਜਾਉਂਦਾ ਬੂੰਦੀ ਦਾ ਅੰਦਰ ਵੜ ਕੇ ਪੀਤਾ। ਬੋਲੀ ਤਾਂ ਮੈਨੂੰ ਪਾਉਣੀ ਨੀ ਆਉਂਦੀ, ਬੋਲੀ ਤਾਂ ਮੈਨੂੰ ਪਾਉਣੀ ਨੀ, ਕੋਲ ਜਾਣ ਕੇ ਪਾਉਂਦੀ ਇਹਨਾਂ ਦਾਦਕੀਆਂ ਦੀ ਰੇਲ ਬਣਾ ਕੇ, ਦਾਦਕੀਆਂ ਦੀ ਰੇਲ ਬਣਾ ਕੇ।
ਖੋਲੇ ਖੋਲੇ ਵੀ ਤਰਿੰਦਾ ਵਾਲੀ ਟੋਕਰੀ, ਨਾਨਕਿਆਂ ਨੂੰ ਬੰਦ ਕਰ ਦਿਓ। ਖੋਲੇ ਖੋਲੇ ਵੀ ਤਰਿੰਦਾ ਵਾਲੀ ਟੋਕਰੀ, ਨਾਨਕਿਆਂ ਨੂੰ ਬੰਦ ਕਰ ਦਿਓ। ਇਹਨਾਂ ਨਾਨਕਿਆਂ ਨੂੰ ਕੱਢੋ ਦਿਲਾਂ ਤੋਂ ਸਾੜ ਇਹਨਾਂ ਨਾਨਕਿਆਂ ਨੂੰ।
ਜੂੜਾ ਮਾਸੀ ਕੁੜੀ ਦਾ, ਜੂੜਾ ਵਿੱਚੋਂ ਨਿਕਲੀ ਰੁਮਾਲ, ਦੇਖੋ ਕੰਪਨੀ ਦਾ ਮਾਲ, ਕੰਪਨੀ ਦਾ ਮਾਲ, ਦੇਖੋ ਕੰਪਨੀ ਦਾ ਮਾਲ, ਦੇਖੋ ਕੰਪਨੀ ਦਾ ਮਾਲ, ਦੇਖੋ ਕੰਪਨੀ ਦਾ ਮਾਲ।
ਛੋਲੇ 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 ਮੁੰਡੇ ਦੀ ਭੂਆ ਦੇ, ਛੋਲੇ ਮੁੰਡੇ ਦੀ ਭੂਆ ਦੇ।
ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ, ਲਿਆਏ ਊਠ ਦੀਆਂ ਟੰਗਾਂ ਦੇ ਵਿੱਚ ਲੈ ਕੇ ਭੋਰਾ ਭੋਰਾ ਨਾਨਕੇ ਆਏ ਨੇ ਜੀ ਨਾਨਕੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ, ਪਾਪਾ ਛੱਲੇ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ, ਹੋ ਗਈ ਬੱਲੇ ਬੱਲੇ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ। ਕੀ ਮਾਸੀ ਘਰ ਆਈਏ ਜਾਈਏ,
ਹੈਲੋ ਮਾਮੀ ਦੋ ਮਿੰਟ ਚੁੱਪ ਕਰ ਦੀ, ਕੰਮ ਲੈ ਲੈ।
ਸ਼ਾਮ ਲਾਟ ਲਾਈਏ,
ਸ਼ਾਮਲਾ ਤਾਂ ਬਹੁਤ ਹੈ ਜੀ, ਵਾਧੂ।
ਥੋੜੀ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ, ਕਿੱਥੇ ਲਾਈਏ ਬਈ ਸ਼ਾਮ
ਉਹ ਸੋਟੀ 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 ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਬੀਤਾ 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 ਇਹਨੇ ਕੀ ਨੱਚਣਾ, ਦੁੱਧ ਬੱਚ
ਅਸੀਂ ਬਹੁਤ ਲੈਣਾ, ਭੂਆ ਲੱਕੜੀ ਵੇਚ ਕੇ ਅਸੀਂ ਬਹੁਤ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਗੁੱਸਾ ਨਾ ਕਰਿਓ ਦਾਦਕਿਓ, ਇੱਕੋ ਹੀ ਸੂਟਾ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਇੱਕੋ ਹੀ
ਉਹ ਮਾਮੀ ਨਗਰੋਂ ਵੇਚ ਕੇ ਮੈਂ ਹੀਰੋ ਹੋਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਸੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਸੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਸੂਟਾ ਲੈਣਾ। ਮਾਮੀ ਮਾਮੀ ਕਹਿੰਦੀ ਉਹ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ, ਮੰਜੇ ਦੀ ਵਰਗਾ ਬੋਲ ਸੀ ਵੇ ਜ਼ਾਲਮਾ, ਮੰਜੇ ਦੀ ਵਰਗਾ ਬੋਲ ਸੀ ਵੇ ਜ਼ਾਲਮਾ। ਉਹ ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜਿਆ ਸਰੂਰ ਸੀ। ਮਾਮੀ ਪਤਾ ਕੀ ਕਹਿੰਦੀ? ਕਹਿੰਦੀ ਮੈਂ ਵੀ ਆਪਣੇ ਵੇਲੇ ਦੀ ਕ੍ਰਿਸ਼ਮਾ ਕਪੂਰ ਸੀ, ਆਪਣੇ ਵੇਲੇ ਦੀ ਕ੍ਰਿਸ਼ਮਾ ਕਪੂਰ ਸੀ, ਆਪਣੇ ਵੇਲੇ ਦੀ ਕ੍ਰਿਸ਼ਮਾ ਕਪੂਰ ਸੀ।
ਚਾਚਾ ਪੁੱਛੇ ਚਾਚੀ ਨੂੰ ਪਜਾਮਾ ਕਿਵੇਂ ਪਾਈਦਾ, ਚਾਚਾ ਪੁੱਛੇ ਨੂੰ ਪਜਾਮਾ ਕਿਵੇਂ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈਦਾ, ਉੱਤੋਂ ਦੀ ਕਮਾਈਦਾ, ਪਾ ਫੀਤਾ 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 ਨੀ ਇਹ ਨਾਤੀ ਦੁੱਧ ਬੱਕਰੀ ਦਾ ਪੀਤਾ ਨੀ ਇਹ ਨਾਤੀ ਦੁੱਧ ਬੱਕਰੀ ਦਾ ਪੀਤਾ।
ਠੀਕ ਹੈ ਨਾ? ਇਹ ਤਾਂ ਸਿਸਟਮ ਹੈ। ਹਾਂ, ਪੰਜ ਪੰਜ ਮਿੰਟ ਐ ਕਰੋ, ਪੰਜ ਮਿੰਟ ਸੋਚ ਲਓ। ਨਾ ਨਾ ਨਾ, ਉਹ ਲੈ ਕਿਉਂ ਠੰਡੀ ਹਵਾ ਰੁਕ ਜਾਓ। ਇਹਨਾਂ ਨੂੰ ਇਹ ਆਪਾਂ ਨੂੰ ਹਸਪੀਟਲ ਜਾਣੇ ਪੈਣੇ ਆ। ਪੰਜ ਮਿੰਟ ਪੰਜ ਮਿੰਟ ਲਾ ਦਿਓ। ਆ ਫੜੋ ਮੈਂ।
ਅਸੀਂ ਹਾਜ਼ਰ ਨਾਜ਼ਰ ਖੜੀਆਂ ਵੇ, ਯੁਵਰਾਜ ਤੇਰੀਆਂ ਨਾਨਕੀਆਂ ਗਾਰਾਂ ਤਾਲ ਕੀਆਂ, ਹੁਣ ਕਿੱਧਰ ਗਈਆਂ ਵੇ ਯੁਵਰਾਜ ਤੇਰੀਆਂ ਦਾਦਕੀਆਂ। ਹਾਰੀ ਹੈ ਬਾਲ ਅਸੀਂ ਹਾਜ਼ਰ ਨਾਜ਼ਰ ਵੇ, ਯੁਵਰਾਜ ਤੇਰੀਆਂ ਦਾਦਕੀਆਂ। ਖਾਦੀ ਸੀ ਗਾਜਰ, ਟੱਪ ਗਈਆਂ ਬਾਰਡਰ, ਇਹ ਤਾਂ ਮੋਦੀ ਦੇ ਗਈਆਂ ਵੇ, ਯੁਵਰਾਜ ਤੇਰੀਆਂ ਦਾਦਕੀਆਂ ਖਾਰਾਂ ਤਾਂ ਗਈਆਂ।